ਬਿਲਡਿੰਗ ਡਿੱਗਣ ਦੀਆਂ ਇਹ ਖੌਫਨਾਕ ਤਸਵੀਰਾਂ ਲੁਧਿਆਣਾ ਦੀਆਂ ਨੇ, ਜਿੱਥੇ ਬੀਤੇ ਦਿਨੀ ਇੱਕ ਤਿੰਨ ਮੰਜ਼ਿਲਾ ਬਿਲਡਿੰਗ ਤਾਸ਼ ਦੇ ਪੱਤਿਆਂ ਵਾਂਗੂ ਖਿੱਲਰ ਗਈ। ਯਾਨੀ ਕਿ ਤੁਸੀਂ ਸਮਝ ਸਕਦੇ ਹੋ ਕਿ ਬਿਲਡਿੰਗ ਇਸ ਤਰੀਕੇ ਨਾਲ ਡਿੱਗੀ ਕਿ ਜਿਵੇਂ ਕੋਈ ਉਹ ਚੀਜ਼ ਛੋਟੀ-ਮੋਟੀ ਹੋਵੇ। ਤਾਂ ਤਸਵੀਰਾਂ 'ਚ ਤੁਸੀਂ ਸਾਫ਼ ਵੇਖ ਸਕਦੇ ਹੋ, ਕੁਝ ਸਕਿੰਟਾਂ ਦੇ ਵਿੱਚ ਹੀ ਬਿਲਡਿੰਗ ਤਬਾਹ ਹੋ ਗਈ ਤੇ ਇਸ ਦਾ ਪਿੱਛੇ ਕਾਰਨ ਬਾਰਿਸ਼, ਮੀਂਹ ਤੇ ਹੜ੍ਹਾਂ ਦਾ ਕਾਰਨ ਦੱਸਿਆ ਜਾ ਰਿਹਾ ਹੈ, ਜਿੱਥੇ ਲਗਾਤਾਰ ਪੰਜਾਬ ਦੇ ਵਿੱਚ ਹੋਏ ਮੀਂਹ ਦੇ ਕਾਰਨ ਪੁਰਾਣੀਆਂ ਬਿਲਡਿੰਗਾਂ ਲਗਾਤਾਰ ਡਿੱਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਸ ਤੋਂ ਪਹਿਲਾਂ ਲੁਧਿਆਣਾ ਦੇ ਵਿੱਚ ਰੇਲਵੇ ਦੀਆਂ ਕਈ ਦੀਵਾਰਾਂ ਵੀ ਡਿੱਗ ਚੁੱਕੀਆਂ ਸਨ, ਜਿਸ ਦੇ ਨਾਲ ਕਈ ਨੁਕਸਾਨ ਹੋਏ ਤੇ ਬੀਤੇ ਦਿਨੀ ਇੱਕ ਹੋਰ ਬਿਲਡਿੰਗ ਲੁਧਿਆਣਾ ਦੇ ਵਿੱਚ ਡਿੱਗ ਗਈ, ਜਿਸ ਦੀ ਇਹ ਵੀਡੀਓ ਸਾਹਮਣੇ ਆਈ ਹੈ। ਤੇ ਉਧਰ ਹੀ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਲਗਾਤਾਰ ਪੰਜਾਬ ਦੇ ਵਿੱਚ ਲੋਕਾਂ ਦੇ ਘਰ ਤਬਾਹ ਹੋ ਰਹੇ ਨੇ, ਲੋਕਾਂ ਦੀਆਂ ਜ਼ਮੀਨਾਂ ਦਾ ਨੁਕਸਾਨ ਹੋ ਰਿਹਾ ਹੈ ਤੇ ਨਾਲ ਹੀ ਲੋਕਾਂ ਦੇ ਕੰਮਕਾਜ ਵੀ ਠੱਪ ਹੋ ਚੁੱਕੇ ਨੇ। ਤੇ ਇਸ ਤਰ੍ਹਾਂ ਦੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਤੇ ਬੀਤੇ ਦਿਨੀ ਲੁਧਿਆਣਾ ਦੇ ਵਿੱਚ ਵੀ ਇੱਕ ਵੱਡੀ ਇਮਾਰਤ ਡਿੱਗੀ ਹੈ, ਜਿਸ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਬਿਲਡਿੰਗ ਡਿੱਗਣ ਦੀਆਂ ਇਹ ਖੌਫਨਾਕ ਤਸਵੀਰਾਂ ਲੁਧਿਆਣਾ ਦੀਆਂ ਨੇ, ਜਿੱਥੇ ਬੀਤੇ ਦਿਨੀ ਇੱਕ ਤਿੰਨ ਮੰਜ਼ਿਲਾ ਬਿਲਡਿੰਗ ਤਾਸ਼ ਦੇ ਪੱਤਿਆਂ ਵਾਂਗੂ ਖਿੱਲਰ ਗਈ। ਯਾਨੀ ਕਿ ਤੁਸੀਂ ਸਮਝ ਸਕਦੇ ਹੋ ਕਿ ਬਿਲਡਿੰਗ ਇਸ ਤਰੀਕੇ ਨਾਲ ਡਿੱਗੀ ਕਿ ਜਿਵੇਂ ਕੋਈ ਉਹ ਚੀਜ਼ ਛੋਟੀ-ਮੋਟੀ ਹੋਵੇ। ਤਾਂ ਤਸਵੀਰਾਂ 'ਚ ਤੁਸੀਂ ਸਾਫ਼ ਵੇਖ ਸਕਦੇ ਹੋ, ਕੁਝ ਸਕਿੰਟਾਂ ਦੇ ਵਿੱਚ ਹੀ ਬਿਲਡਿੰਗ ਤਬਾਹ ਹੋ ਗਈ ਤੇ ਇਸ ਦਾ ਪਿੱਛੇ ਕਾਰਨ ਬਾਰਿਸ਼, ਮੀਂਹ ਤੇ ਹੜ੍ਹਾਂ ਦਾ ਕਾਰਨ ਦੱਸਿਆ ਜਾ ਰਿਹਾ ਹੈ, ਜਿੱਥੇ ਲਗਾਤਾਰ ਪੰਜਾਬ ਦੇ ਵਿੱਚ ਹੋਏ ਮੀਂਹ ਦੇ ਕਾਰਨ ਪੁਰਾਣੀਆਂ ਬਿਲਡਿੰਗਾਂ ਲਗਾਤਾਰ ਡਿੱਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਸ ਤੋਂ ਪਹਿਲਾਂ ਲੁਧਿਆਣਾ ਦੇ ਵਿੱਚ ਰੇਲਵੇ ਦੀਆਂ ਕਈ ਦੀਵਾਰਾਂ ਵੀ ਡਿੱਗ ਚੁੱਕੀਆਂ ਸਨ, ਜਿਸ ਦੇ ਨਾਲ ਕਈ ਨੁਕਸਾਨ ਹੋਏ ਤੇ ਬੀਤੇ ਦਿਨੀ ਇੱਕ ਹੋਰ ਬਿਲਡਿੰਗ ਲੁਧਿਆਣਾ ਦੇ ਵਿੱਚ ਡਿੱਗ ਗਈ, ਜਿਸ ਦੀ ਇਹ ਵੀਡੀਓ ਸਾਹਮਣੇ ਆਈ ਹੈ। ਤੇ ਉਧਰ ਹੀ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਲਗਾਤਾਰ ਪੰਜਾਬ ਦੇ ਵਿੱਚ ਲੋਕਾਂ ਦੇ ਘਰ ਤਬਾਹ ਹੋ ਰਹੇ ਨੇ, ਲੋਕਾਂ ਦੀਆਂ ਜ਼ਮੀਨਾਂ ਦਾ ਨੁਕਸਾਨ ਹੋ ਰਿਹਾ ਹੈ ਤੇ ਨਾਲ ਹੀ ਲੋਕਾਂ ਦੇ ਕੰਮਕਾਜ ਵੀ ਠੱਪ ਹੋ ਚੁੱਕੇ ਨੇ। ਤੇ ਇਸ ਤਰ੍ਹਾਂ ਦੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਤੇ ਬੀਤੇ ਦਿਨੀ ਲੁਧਿਆਣਾ ਦੇ ਵਿੱਚ ਵੀ ਇੱਕ ਵੱਡੀ ਇਮਾਰਤ ਡਿੱਗੀ ਹੈ, ਜਿਸ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ।